ਮੇਰਾ ਨਾਮ ਰਾਜਨ ਜੀ।
ਕਿਵੇਂ ਮਤਲਬ ਤੁਹਾਡੇ ਮਨ ਦੇ ਵਿੱਚ ਜਿਹੜਾ?
ਮਨ ਦੇ ਵਿੱਚ ਇਦਾਂ ਹੀ ਜੀ, ਭੋਲੇਨਾਥ ਜੀ ਆਸ਼ੀਰਵਾਦ ਦਿੱਤਾ, ਅਸੀਂ ਇਹ ਕਾਵੜ ਲੈਣ ਚੱਲ ਪਏ ਜੀ।
ਕਿਵੇਂ ਮਤਲਬ ਜਿਹੜਾ ਮਤਲਬ ਕਿੰਨੇ ਦਿਨਾਂ 'ਚ ਇਹ ਪਹਿਲਾਂ ਇੱਧਰੋਂ ਗਏ ਤੁਸੀਂ, ਮਤਲਬ ਕਾਹਤੇ ਗਏ, ਪੈਦਲ ਗਏ ਜਾਂ ਕਿਵੇਂ ਗਏ ਸਰ?
ਅਸੀਂ ਇੱਧਰੋਂ ਟ੍ਰੇਨ ਤੇ ਗਏ ਜੀ। ਹਾਂਜੀ।
ਉੱਧਰੋਂ ਮਤਲਬ ਸਾਰਾ ਜਿਹੜੀ ਯਾਤਰਾ ਕਿੰਨੇ ਦਿਨਾਂ 'ਚ ਜਿਹੜਾ ਮਤਲਬ ਸਫ਼ਰ ਤੈਅ?
ਅਸੀਂ ਉੱਧਰੋਂ 11 ਦਿਨਾਂ ਦੇ ਵਿੱਚ ਯਾਤਰਾ ਆਪਣੀ ਤੈਅ ਕੀਤੀ ਹੈ ਜੀ।
ਜਿਹੜਾ ਦੱਸਦੇ ਨੇ ਉੱਥੇ ਮਾਹੌਲ ਦੱਸਦੇ ਨੇ, ਕਿਵੇਂ ਤੁਸੀਂ ਮਤਲਬ ਉੱਥੇ ਗਏ ਤੇ ਦੇਖਿਆ ਜੀ ਮਾਹੌਲ?
ਦੇਖੋ ਜੀ, ਉਦੋਂ ਮਾਹੌਲ ਤੇ ਬਿਲਕੁਲ ਸ਼ਾਂਤ ਸੀ, ਇਹੋ ਜਿਹਾ ਮਾਹੌਲ ਹੈ ਨਹੀਂ ਸੀ, ਪਰ ਹੁਣ ਦਾ ਸਾਨੂੰ ਪਤਾ ਨਹੀਂ ਜੋ ਪਿੱਛੇ ਹੋ ਰਿਹਾ ਜੀ। ਬਾਕੀ ਕੋਈ ਦੇਖੋ ਸ਼ਰਾਰਤੀ ਜਿਹੜੇ ਹੁੰਦੇ ਨੇ, ਉਹਨਾਂ ਦਾ ਅਸੀਂ ਕੁਝ ਕਹਿ ਨਹੀਂ ਸਕਦੇ। ਬਾਕੀ ਕਾਵੜ ਯਾਤਰਾ ਜਿਹੜੀ ਆ ਬੜੇ ਆਰਾਮਦਾਇਕ ਚੱਲਦੀ ਹੈ।
ਕੀ ਮੈਸੇਜ ਜਿਹੜਾ ਸ਼ਰਾਰਤੀਆਂ ਨੂੰ ਕੀ ਦੇਣਾ ਚਾਹੁੰਦੇ ਹੋ?
ਇਹੀ ਆਨਸਰ ਦੇਣਾ ਚਾਹੁੰਦੇ ਕਿ ਕਾਵੜ ਯਾਤਰਾ ਵਾ ਜਿਹੜੀ, ਉਹ ਭੋਲੇ ਦੀ ਯਾਤਰਾ ਵਾ। ਆਪਣਾ ਭੋਲੇ ਦਾ ਨਾਮ ਲੈ ਕੇ ਚੱਲਦੇ ਰਹੋ, ਕੋਈ ਸ਼ਰਾਰਤ ਵਾਲਾ ਕੰਮ ਨਾ ਕਰੋ ਕਿ ਜਿਹੜਾ ਅਸੀਂ ਆਪਣੀ ਹਿੰਦੂ ਸੰਸਥਾਵਾਂ ਜਾਂ ਹਿੰਦੂ ਧਰਮ ਨੂੰ ਅਸੀਂ ਬਦਨਾਮ ਨਾ ਕਰੀਏ।
ਕਿਵੇਂ ਜਿਹੜਾ ਤੁਸੀਂ ਅੱਜ 11 ਦਿਨਾਂ ਬਾਅਦ ਇੱਥੇ ਵਾਪਸ ਪਹੁੰਚੇ ਕਲਾਨੌਰ, ਕਿਵੇਂ ਸੰਗਤਾਂ ਵੱਲੋਂ ਇੱਥੇ ਆਪਣੇ ਨਿਵਾਸੀਆਂ ਵੱਲੋਂ ਕਿਵੇਂ ਦਿੱਤਾ?
ਬਹੁਤ ਵਧੀਆ ਸਵਾਗਤ ਕੀਤਾ ਜੀ, ਨਿੱਘਾ ਸਵਾਗਤ ਕੀਤਾ, ਪ੍ਰੇਮ ਭਰਿਆ ਸਵਾਗਤ ਕੀਤਾ ਉਹਨਾਂ ਨੇ।
ਕਿਵੇਂ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਭਗਤੀ ਦੇ ਵਿੱਚ ਲੀਨ, ਆਪਣੇ ਭਗਤੀ ਮਹਾਰਾਜ ਦੇ ਚਰਨਾਂ ਦੇ ਨਾਲ ਲੱਗਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਇਹਨਾਂ ਤੁਸੀਂ ਜਿਹੜਾ ਸਫ਼ਰ ਯਾਤਰਾ ਤੈਅ ਕੀਤੀ, ਕੋਈ ਥਕਾਵਟ ਜਾਂ ਕੋਈ ਕਿੱਦਾਂ ਦੀ ਮਹਿਸੂਸ ਹੋਈ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਤੇ ਮੇਰਾ ਨਾਮ ਰਾਜੂ ਭੋਲਾ, ਰਾਜਨ ਭੋਲਾ, ਸਮਰਥ ਭੋਲਾ।
ਕਿਵੇਂ ਭਾਜੀ ਇਹ ਮਨ ਦੇ ਵਿੱਚ ਆਇਆ ਵੀ ਇਹ ਪੈਦਲ ਯਾਤਰਾ ਜਿਹੜੀ ਹੈ, ਪੈਦਲ ਗਏ ਜਾਂ ਕਿਵੇਂ ਗਏ ਜਿਹੜਾ?
ਨਹੀਂ ਭਾਜੀ, ਇੱਧਰੋਂ ਅਸੀਂ 10 ਤਰੀਕ ਨੂੰ ਟ੍ਰੇਨ 'ਚ ਗਏ ਸੀ ਤੇ ਉੱਧਰੋਂ ਅਸੀਂ ਪੈਦਲ ਯਾਤਰਾ ਕੀਤੀ।
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਸਾਰਾ ਸਫ਼ਰ ਜਿਹੜਾ ਤੈਅ ਕੀਤਾ?
11 ਦਿਨ ਦੇ ਵਿੱਚ।
ਕਿਵੇਂ ਮਤਲਬ ਰਾਹ ਦੇ ਵਿੱਚ ਕਿਵੇਂ ਮਤਲਬ ਸੰਗਤਾਂ ਦਾ ਜਿਹੜਾ ਸਹਿਯੋਗ ਮਿਲਿਆ?
ਲੋਕਾਂ ਨੂੰ ਮਹਾਰਾਜ ਬਹੁਤ ਸਹੂਲਤਾਂ ਮਿਲੀਆਂ, ਲੋਕਾਂ ਨੂੰ ਬਹੁਤ ਸਨਮਾਨਿਤ ਕੀਤਾ ਗਿਆ, ਕੋਈ ਕਿਸੇ ਚੀਜ਼ ਦੀ ਖਾਣ ਪੀਣ ਦੀ ਕੋਈ ਥੋੜ ਨਹੀਂ ਆਉਣ ਦਿੱਤੀ ਲੋਕਾਂ ਨੂੰ, ਬਹੁਤ ਸੇਵਕ ਮਿਲੇ ਇਹੋ ਜਿਹੇ।
ਜਿਵੇਂ ਉੱਥੋਂ ਦਾ ਦੱਸਿਆ ਜਾ ਰਿਹਾ ਮਾਹੌਲ ਦੱਸਿਆ, ਤੁਸੀਂ ਇੱਥੇ ਮਤਲਬ ਰਹਿ ਕੇ ਕਾਫੀ ਮਤਲਬ ਦੇਖਿਆ ਇਹ ਮਾਹੌਲ, ਕਿਵੇਂ ਮਤਲਬ ਲੱਗਾ?
ਜਿਸ ਟਾਈਮ ਤੇ ਮਹਾਰਾਜ ਅਸੀਂ ਉੱਥੇ ਪੁੱਜੇ ਸੀ, ਉਸ ਟਾਈਮ ਤੇ ਕੋਈ ਇਹੋ ਜਿਹਾ ਮਾਹੌਲ ਨਹੀਂ, ਕਾਵੜ ਤਾਂ ਚੱਲ ਪਈ ਤਾਂ ਵੀ ਕੋਈ ਮਾਹੌਲ ਨਹੀਂ, ਮਗਰੋਂ ਮਾਹੌਲ ਖਰਾਬ ਹੋਇਆ, ਅਸੀਂ ਕਹਿ ਨਹੀਂ ਸਕਦੇ। ਹਾਂਜੀ।
ਹੁਣ ਤੁਸੀਂ ਜਿਸ ਦਿਨ ਮਤਲਬ ਰਹੇ ਹੋ, ਉਦੋਂ ਕੋਈ ਇਹੋ ਜਿਹਾ
ਨਾ, ਉਸ ਟਾਈਮ ਤੇ ਇਹੋ ਜਿਹਾ ਕੋਈ ਮਾਹੌਲ ਚੱਲ ਨਹੀਂ ਹੈਗਾ, ਖਰਾਬ ਕੋਈ ਨਹੀਂ ਹੈਗਾ।
ਜਿਹੜੇ ਨੌਜਵਾਨ ਨਵੇਂ ਹੈਗੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਇਹ ਕਹਾਂਗੇ ਜਿਸ ਤਰ੍ਹਾਂ ਸਾਡੇ ਕਲਾਨੌਰ ਸ਼ਿਵਜੀ ਮਹਾਰਾਜ ਵਿਰਾਜਮਾਨ ਨੇ, ਚਲੋ ਹਰ ਸਾਲ ਕਾਵੜ ਆਉਣੀ ਚਾਹੀਦੀ ਹੈ। ਇਸ ਵਾਰ ਅਸੀਂ ਫਸਟ ਟਾਈਮ ਇਹ ਕਾਵੜ ਆਈ ਹੈ, ਤਿੰਨ ਜਣੇ ਆਏ ਆ। ਅਗਲੇ ਵਾਰੀ ਇਹ ਕਹਿ ਰਹੇ 15-16 ਜਣੇ ਜਾਣ, ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਲੋਕ।
ਕਿੱਥੇ ਕਿੱਥੇ ਜਿਹੜੇ ਸਟੇ ਜਿਹੜੇ ਤੁਹਾਡੇ ਹੋਏ?
ਸਾਡਾ ਪਹਿਲਾ ਸਟੇ ਭਗਵਾਨਪੁਰ ਹੀ, ਦੂਸਰਾ ਸਾਡਾ ਸਹਾਰਨਪੁਰ, ਤੀਸਰਾ ਸਾਡਾ ਹੈਗਾ ਜਮਨਾ ਨਗਰ, ਅੰਬਾਲਾ, ਜਲੰਧਰ, ਲੁਧਿਆਣਾ, ਬਿਆਸ, ਕਲਾਨੌਰ, ਬਟਾਲਾ।
ਅੱਜ ਜਿਹੜੇ ਤੁਸੀਂ ਪਹੁੰਚੇ, ਕਲਾਨੌਰ ਪਹੁੰਚੇ, ਜਿਹੜਾ ਕਲਾਨੌਰ ਅੱਗੇ ਸੰਗਤਾਂ ਵੱਲੋਂ ਕਿੱਦਾਂ ਦਾ ਜਿਹੜਾ ਸਵਾਗਤ ਕੀਤਾ?
ਬਹੁਤ ਵਧੀਆ ਨਿੱਘਾ ਸਵਾਗਤ ਕੀਤਾ, ਬਹੁਤ ਪ੍ਰਧਾਨ ਜੀ ਨੇ ਆਪਣੇ ਕਲਾਨੌਰ ਦੇ ਮੇਨ ਪ੍ਰਧਾਨ ਸ਼ਿਵ ਮੰਦਿਰ ਦੇ ਅਮਰਜੀਤ ਫੁੱਲਰ ਜੀ, ਬਹੁਤ ਸਨਮਾਨ ਕੀਤਾ ਉਹਨਾਂ ਨੇ ਯਾਰ ਸਾਡਾ।